ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਅੱਜ ਚੌਦਾਂ ਅਕਤੂਬਰ ਹੋ ਗਈ ਤਰੀਕ। ਅੱਜ ਵੱਢ ਰਹੇ ਆਪਾਂ ਆਪਣੀ C R ਤਿੰਨ ਸੌ ਇੱਕੀ, ਯਾਨੀ ਕਿ ਦੋ ਕਿੱਲੇ ਨੇ ਜੀ। ਇੱਥੋਂ ਮਸ਼ੀਨ ਵਾੜੀ ਆ, ਹੁਣ ਆਪਾਂ ਟੈਂਕ ਦੇਖਦੇ ਆਂ ਵੀ ਇਹ ਕਿਵੇਂ ਗੇੜੇ 'ਚ ਭਰਦਾ ਆਪਣਾ। ਪਹਿਲਾ ਗੇੜਾ ਆ ਰਿਹਾ ਜੀ ਉੱਪਰ ਨੂੰ, ਯਾਨੀ ਕਿ ਐਤਕੀ ਛੱਬੀ ਦਾ ਤਾਂ ਆਪਣੇ ਛੇਵੇਂ ਸੱਤਵੇਂ ਸੱਤਵੇਂ ਗੇੜੇ 'ਚ ਭਰਿਆ। ਚਲੋ ਯਾਨੀ ਕਿ ਛੱਬੀ ਦਾ ਭਾਵੇਂ ਗੇਤੀ ਭਾਵੇਂ ਪਛੇਤੀ, ਆਪਣੇ ਏਰੀਏ ਦੇ ਵਿੱਚ ਤਾਂ ਲਾਸਟ ਛੱਬੀ ਕੁਆਂਟਲ ਦੀ ਉਹ ਨਿਕਲੀ। ਚਲੋ ਕਿਸੇ ਆਪਣੇ ਭਰਾ ਦੇ ਕੋਈ ਵਧੀਆ ਖੇਤ ਸਤਾਈ ਕੁਆਂਟਲ ਦਾ ਕਹਿ ਸਕਦੇ ਹਾਂ, ਨਹੀਂ ਤਾਂ ਯਾਨੀ ਕਿ ਮੰਨ ਕੇ ਚਲੋ ਪੀ ਆਰ ਇੱਕ ਸੌ ਛੱਬੀ ਦਾ ਵੀਹ ਕੁਆਂਟਲ ਤੋਂ ਲੈ ਕੇ ਪੱਚੀ ਛੱਬੀ ਕੁਆਂਟਲਾਂ ਤੱਕ ਨਿਕਲ ਰਹੀ ਇਸ ਸਾਲ। ਇਹ ਆਪਣੇ ਦੋ ਕਿੱਲੇ ਨਹੀਂ ਪੂਰੇ। ਪਹਿਲਾ ਗੇੜਾ ਆ ਰਿਹਾ, ਆਪਾਂ ਦੇਖਦੇ ਹਾਂ ਟੈਂਕ ਕਿਵੇਂ ਗੇੜੇ 'ਚ ਭਰਦਾ। ਇੱਥੇ ਤੋਂ ਵੜੀ ਦੋ ਕਿੱਲਿਆਂ ਦੀ ਬਾਈ ਚੱਲਿਆ ਗਿਆ। ਯਾਨੀ ਕਿ ਵੈਸੇ ਤਾਂ ਆਪਣੇ ਸਾਰੀ ਪੀ ਆਰ ਇੱਕ ਸੌ ਛੱਬੀ ਓ ਲਾਈਵ ਤੀ। ਤੁਸੀਂ ਉਹ ਬ੍ਰੈਡ ਉਹ ਦੇਖੋ ਕਿੰਨਾ ਹੁਸਨ ਦੇਖੋ ਇਹਦਾ, ਕਿੰਨਾ ਸੋਹਣਾ। ਕਹਿਣ ਦਾ ਭਾਵ ਆ, ਜਦੋਂ ਆਪਾਂ ਨੇ ਯਾਨੀ ਕਿ ਇਹ ਲਾਈ ਆ ਉਦੋਂ ਤਾਂ ਬਹੁਤ ਔਖੀ ਚੱਲੀ ਆ, ਉਦੋਂ ਤਾਂ ਆਪਾਂ ਨੂੰ ਲੱਗਿਆ ਸੀ ਬੀਜ ਬਾਹਲਾ ਸੋਹਣਾ ਨਹੀਂ ਹੈਗਾ। ਚਲੋ ਹੁਣ ਹੁਸਨ ਵੀ ਪੂਰਾ ਘੈਂਟ ਆ, ਖੜੀ ਆ ਆਪਣੇ ਖੇਤ 'ਚ। ਤੇ ਚਲੋ ਹੁਣ ਝਾੜ ਵੀ ਦੇਖਾਂਗੇ ਇਹਦਾ ਕੀ ਆਉਂਦਾ। ਵੈਸੇ ਆਪਾਂ ਛੱਬੀ ਵੀ ਵੱਢ ਰਹੇ ਸੀਗੇ, ਉਹ ਟਰਾਲੀ 'ਚ ਆਪਾਂ ਨੇ ਰੋਕਤਾ। ਹੁਣ ਇਹਦੇ ਲਈ ਸਪੈਸ਼ਲ ਇਹਨੂੰ ਅਲੱਗ ਟਰਾਲੀ 'ਚ ਪਾਵਾਂਗੇ, ਕਿਉਂਕਿ ਇਹਦਾ ਲੱਗੇ ਵਜਨ ਕਰਾਉਣਾ ਜੀ ਆਪਾਂ ਪੂਰਾ ਦੋ ਕਿੱਲਿਆਂ ਦਾ। ਲਓ ਜੀ, ਚਾਰ ਕਿੱਲਿਆਂ ਪਰ ਨੂੰ ਗੇੜਾ ਆ ਗਿਆ, ਯਾਨੀ ਕਿ ਹੁਣ ਪੰਜਵੇਂ ਗੇੜੇ ਕਿੱਲੇ, ਯਾਨੀ ਕਿ ਪੰਜਵਾਂ ਗੇੜਾ ਸ਼ੁਰੂ ਹੋ ਗਿਆ। ਵੈਸੇ ਤਾਂ ਆਪਾਂ ਨੂੰ ਟੈਂਕ ਤੇ ਚਲੋ ਇੱਥੇ ਕਲੀਅਰ ਹੋ ਜਾਊਗਾ ਵੀ ਕਿੰਨੇ ਉੱਪਰ ਨੂੰ ਗੇੜਾ ਆਊਗਾ, ਆਪਾਂ ਤੁਹਾਨੂੰ ਇੱਥੇ ਹੀ ਦੱਸ ਦਾਂਗੇ। ਬਾਕੀ ਚਲੋ ਤੋਲ ਕੇ ਵੀ ਦੇਖਾਂਗੇ। ਹੁਣ ਯਾਨੀ ਕਿ ਪੰਜਵਾਂ ਗੇੜਾ ਆ ਰਿਹਾ ਜੀ, ਚਾਰ ਗੇੜੇ ਪੂਰੇ ਹੋ ਗਏ। ਲਓ ਜੀ, ਪੰਜ ਕੀ ਯਾਨੀ ਕਿ ਹੁਣ ਦੋ ਕਿੱਲਿਆਂ ਦਾ ਬਸ ਇੱਕ ਕਿੱਲੇ ਦਾ ਘੇਰਾ ਗੇੜਾ ਰਹਿ ਗਿਆ, ਯਾਨੀ ਕਿ ਦੋ ਕਿੱਲਿਆਂ ਪਰ ਨੂੰ ਗੇੜਾ ਆ ਜਾਣਾ ਜੀ ਐਨ, ਤਾਂ ਟੈਂਕ ਭਰੂਗਾ। ਚਲੋ ਆਪਾਂ ਅੱਗੇ ਵੀ ਦੇਖਦੇ ਹਾਂ। ਲਓ ਜੀ, ਛੇਵਾਂ ਗੇੜਾ ਵੀ ਆ ਕੇ ਹਾਲੇ ਟੈਂਕ ਨਹੀਂ ਭਰਿਆ, ਯਾਨੀ ਕਿ ਦੋ ਕਿੱਲਿਆਂ ਪਰ ਨੂੰ ਪੂਰਾ ਗੇੜਾ ਆ ਗਿਆ। ਲਓ ਜੀ, ਸੱਤਵੇਂ ਗੇੜੇ 'ਚ ਭਰਿਆ, ਯਾਨੀ ਕਿ ਦੋ ਕਿੱਲਿਆਂ ਪਰ ਨੂੰ ਪੂਰੇ ਘੇਰੇ ਪਰ ਨੂੰ ਗੇੜਾ ਆ ਗਿਆ, ਇੱਕ ਗੇੜਾ ਫਿਰ ਚਲਾ ਗਿਆ। ਹੁਣ ਟੈਂਕ ਯਾਨੀ ਕਿ ਫੁੱਲ ਹੋ ਗਿਆ ਐਨ।
ਲਓ ਜੀ, ਤਿੰਨ ਟੈਂਕ ਪਾਏ ਨੇ ਹੁਣ ਤੱਕ ਤੇ ਇੱਕ ਟੈਂਕ ਮਸੋ ਹੋਊਗਾ ਹੋਰ। ਇੱਕ ਮਿੰਟ ਦਿਖਾਉਣਾ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ। ਆਹ ਜਗ੍ਹਾ ਰਹਿ ਗਈ ਜੀ ਆਪਣੀ, ਤੇ ਹਾਲੇ ਵੀ ਮੰਨ ਕੇ ਚੱਲੋ ਵੀ ਟੈਂਕ ਭਰਦਾ ਨਹੀਂ ਹੋਰ। ਤਿੰਨ ਟੈਂਕ ਪਹਿਲਾਂ ਆਪਣੀ ਟਰਾਲੀ 'ਚ ਪੈ ਗਏ, ਯਾਨੀ ਕਿ ਜਿੱਥੇ ਤੱਕ ਤਜਰਬਾ ਹੀ ਦੱਸਦਾ ਵੀ ਇਹ ਵੀ ਤੇਈ ਚੌਵੀ ਕੁਇੰਟਲਾਂ ਦੇ ਨੇੜੇ ਹੀ ਨਿਕਲੂਗੀ। ਚਲੋ ਬਾਕੀ ਕੰਡਾ ਦੱਸ ਦੂਗਾ ਜੀ। ਤੇ ਜੇ ਲਾਣ ਦੇਖਣਾ ਜੀ, ਲਾਣ ਤਾਂ ਲਾਣ ਚੈੱਕ ਕਰ ਸਕਦੇ ਹੋ। ਆ ਲੱਗਾ ਹੈ ਜੀਰੀ। ਜੀਰੀ ਆਪਣੀ ਪੂਰੀ ਤਗੜੀ ਦੀ, ਪਰ ਝਾੜ ਦੀ ਤਾਂ ਇਹਦੀ ਵੀ ਆਪਾਂ ਨੂੰ ਸਤਿ ਸ੍ਰੀ ਅਕਾਲ ਲੱਗਦੀ ਐ ਐਤਕੀ। ਲਾਣ ਚੈੱਕ ਕਰ ਸਕਦੇ ਹੋ, ਹਰਾ ਭਰਾ ਲਾਣ ਆ ਸਾਰਾ। ਚਲੋ ਬਾਕੀ ਹੁਣ ਵੱਢ ਕੇ ਮੰਡੀ ਜਾਵਾਂਗੇ, ਉੱਥੇ ਦੇਖਦੇ ਆ ਝਾੜ। ਲਓ ਜੀ, ਦਾਣੇ ਦੀ ਕੁਆਲਿਟੀ ਵੀ ਦਿਖਾਉਂਦੇ ਆਪਾਂ ਤੁਹਾਨੂੰ। ਯਾਨੀ ਕਿ ਆਪਣਾ ਫੋਨ ਬੰਦ ਹੋ ਗਿਆ ਸੀਗਾ ਜੀ। ਤੇ ਜੀਰੀ ਵੈਸੇ ਨਿੱਗਰ ਆ। ਚਲੋ ਹੁਣ ਕੱਲ੍ਹ ਨੂੰ ਆਪਾਂ ਇਹਨੂੰ ਲੱਗੇ ਤੋਲਾਂਗੇ ਦੋ ਕਿੱਲਿਆਂ ਦੇ ਨੂੰ, ਫਿਰ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਕਿੰਨਾ ਵਜਨ ਹੋਇਆ ਸਾਰਾ। ਆਪਾਂ ਆਈਡੀਆ ਜਿਹਾ ਲਾਉਂਦੇ ਜੀ ਇਹ ਪੰਜਾਹ ਕੁਆਂਟਲ ਦੇ ਨੇੜੇ ਨੇੜੇ। ਬਾਕੀ ਚਲੋ ਕੱਲ੍ਹ ਨੂੰ ਕੰਡਾ ਦੇਖਦੇ ਹਾਂ, ਤੋਲ ਕੇ ਤੁਹਾਨੂੰ ਦੱਸਾਂਗੇ। ਲਓ ਜੀ, ਕੰਡਾ ਲੱਗ ਗਿਆ ਆਪਣੇ C R ਤਿੰਨ ਸੌ ਇੱਕੀ ਨੂੰ। ਆਪਾਂ ਹੁਣ ਸਾਰੀ ਜਦੋਂ ਤੁਲ ਗਈ, ਆਪਾਂ ਬੋਰੀਆਂ ਦੀ ਗਿਣਤੀ ਕਰਕੇ ਤੁਹਾਨੂੰ ਦੱਸਦੇ ਹਾਂ ਦੋ ਕਿੱਲਿਆਂ ਚੋਂ ਕਿੰਨੀਆਂ ਬੋਰੀਆਂ ਹੋਈਆਂ ਨੇ ਆਪਣੇ ਤੇ ਕੀ ਇਹਦਾ ਝਾੜ ਆਇਆ। ਲਓ ਜੀ, ਆਪਣੀ ਤਲਾਈ ਦਾ ਕੰਮ ਨਿਬੜ ਗਿਆ। ਇਹ ਆਪਣੀ ਹੋਈ ਹੈ ਜੀ ਇੱਕ ਸੌ ਉਨੱਤੀ ਕੱਟਾ ਹੋਇਆ ਟੋਟਲ ਦੋ ਕਿੱਲਿਆਂ ਚੋਂ, ਯਾਨੀ ਕਿ ਦੋ ਕਿੱਲਿਆਂ ਚੋਂ ਅੜਤਾਲੀ ਕੁਆਂਟਲ ਸੈਂਤੀ ਕਿਲੋ ਵਜਨ ਹੋਇਆ ਸਾਰਾ। ਜੇ ਗੱਲ ਕਰੀਏ ਜੀ, ਮੰਨ ਲਓ ਇੱਕ ਕਿੱਲੇ ਚੋਂ ਕਿੰਨਾ ਕੁਆਂਟਲ ਹੋਏ ਨੇ, ਚੌਵੀ ਕੁਆਂਟਲ ਵੀਹ ਕਿਲੋ ਦੇ ਨੇੜੇ ਆਈ ਹੈ ਜੀ ਆਪਣੀ ਇਹ। ਝੂਠ ਮਾਰਨ ਦਾ ਕੋਈ ਫਾਇਦਾ ਨਹੀਂ, ਯਾਨੀ ਕਿ ਜੋ ਆਪਣੇ ਝਾੜ ਆਇਆ ਚੌਵੀ ਕੁਆਂਟਲ ਵੀਹ ਕਿਲੋ ਦਾ ਟੋਟਲ ਦੋ ਕਿੱਲਿਆਂ ਚੋਂ ਜੀ ਆਪਣੇ ਇੱਕ ਸੌ ਉਨੱਤੀ ਕੱਟਾ ਹੋਇਆ। ਇਹਦਾ ਮੌਕਚਰ ਨਵੀਂ ਆਈ ਤੀ ਇਹਦੇ ਵਿੱਚ ਜੀ ਸਾਢੇ ਸੋਲਾਂ। ਵੈਸੇ ਝੂਠ ਮਾਰੀ ਜਾਈਏ, ਇਹ ਤੋਂ ਵੱਧ ਝਾੜ ਆਪਣੇ ਏਰੀਏ 'ਚ ਹਾਲੇ ਕੋਈ ਪੱਚੀ ਛੱਬੀ ਤੋਂ ਵੱਧ ਕਿਸੇ ਦਾ ਨਹੀਂ ਆ ਰਿਹਾ ਜੀ। ਯਾਨੀ ਕਿ C R ਤਿੰਨ ਸੌ ਇੱਕੀ ਦਾ ਜੋ ਆਪਣੇ ਝਾੜ ਆ ਚੌਵੀ ਕੁਆਂਟਲ ਵੀਹ ਕਿਲੋ। ਠੀਕ ਹੈ ਜੀ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ ਜੇ ਆਪਣੇ ਕਿਸੇ ਭਰਾ ਨੇ ਵੱਢੀ ਆ ਵੀ ਕੀ ਝਾੜ ਆ ਰਿਹਾ ਇਹਦਾ। ਯਾਨੀ ਕਿ ਆਪਣੇ ਇਹਦਾ ਝਾੜ ਆਈ ਚੌਵੀ ਕੁਆਂਟਲ ਵੀਹ ਕਿਲੋ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।